ਬਹੁਤ ਦੁੱਖ ਹੈ ਤੇ ਅਫਸੋਸ ਦੀ ਗੱਲ ਹੈ। ਇਸ ਤੋਂ ਵੱਡਾ ਦੁੱਖ ਨਹੀਂ ਹੋ ਸਕਦਾ। ਤੇ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹ ਬੱਚਾ ਤਾਂ ਦੇਸ਼ ਵਾਸਤੇ ਸ਼ਹੀਦ ਹੋ ਗਿਆ, ਤੇ ਦੋਨਾਂ ਸਰਕਾਰਾਂ ਦੀ ਜਿਹੜੀ ਬੇਰੁਖੀ ਹੈ, ਦਿੱਲੀ ਵਾਲੀ ਦੀ ਵੀ ਤੇ ਪੰਜਾਬ ਵਾਲੀ ਦੀ, ਇਹ ਤਾਂ ਬਹੁਤ ਅਫਸੋਸ ਆਉਂਦਾ ਹੈ। ਇਹ ਤਾਂ ਇੱਕ ਕਿਸਮ ਦਾ ਮੈਂ ਸਮਝਦਾ ਕਿ ਸ਼ਹੀਦ ਪਰਿਵਾਰਾਂ ਵਾਸਤੇ ਇੱਕ ਕਿਸਮ ਦਾ ਮੈਂ ਸਮਝਦਾ ਬਹੁਤ ਵੱਡਾ ਇਹ ਸਰਕਾਰਾਂ ਦਾ ਜਿਹੜਾ ਰੁਖ ਹੈ, ਇਹ ਦੁੱਖ ਦੀ ਗੱਲ ਹੈ।
ਸਰ, ਅੱਜ ਅੰਤਿਮ ਅਰਦਾਸ ਹੋ ਗਈ, ਅੱਜ ਤੱਕ ਵੀ ਕੋਈ ਸਰਕਾਰ ਵੱਲੋਂ ਕੋਈ ਚਿੱਠੀ ਪੱਤਰ ਜਾਂ ਕੋਈ ਨੁਮਾਇੰਦਾ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਹੋਇਆ।
ਦੇਖੋ, ਜਿਹੜੀ ਦਿੱਲੀ ਵਾਲੀ ਸਰਕਾਰ ਆ, ਉਹਨਾਂ ਨੇ ਤਾਂ ਜਿਹੜਾ ਰੁਖ ਅਖਤਿਆਰ ਕੀਤਾ ਕੀਤਾ, ਜਿਹੜੀ ਪੰਜਾਬ ਵਾਲੀ ਸਰਕਾਰ ਆ, ਇਹ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਐਡੇ ਵੱਡੇ ਵੱਡੇ ਵਾਅਦੇ ਕਰਦੇ ਸੀ, ਤੇ ਅੱਜ ਇਹਨਾਂ ਦੇ ਹਾਲਾਤ ਦੇਖ। ਜਿਹੜੇ ਬੰਦੇ ਕੋਈ ਸ਼ਰਾਬ ਨਾਲ, ਹਾਲਾਂਕਿ ਉਹ ਵੀ ਗਲਤ ਗੱਲ ਹੈ, ਇਹਨਾਂ ਦੀ ਅਣਗਹਿਲੀ ਕਰਕੇ ਮਰੇ, ਉਹਨਾਂ ਨੂੰ ਕੰਪਨਸੇਸ਼ਨ, ਉਹਨਾਂ ਨੂੰ ਨੌਕਰੀਆਂ, ਤੇ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋ ਗਿਆ ਉਹਦੇ ਵਾਸਤੇ ਕੁਝ ਵੀ। ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਨਿਖੇਧੀ ਕਰ ਸਕਾਂ। ਮੈਨੂੰ ਤਾਂ ਦਿਲੋਂ ਅਫਸੋਸ ਆ ਰਿਹਾ ਇਹਨਾਂ ਸਰਕਾਰਾਂ ਦੀ ਬੇਰੁਖੀ ਦੇਖ ਕੇ। ਤੇ ਅੱਜ ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਇਸ ਨੌਜਵਾਨ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਪਰਮਾਤਮਾ ਕਰੇ ਸਾਡਾ ਸਮਾਂ ਆਉਂਦਾ ਹੈ ਤੇ ਉਦੋਂ ਇਸ ਬੱਚੇ ਨੂੰ, ਇਸ ਪਰਿਵਾਰ ਨੂੰ ਜ਼ਰੂਰ ਜੋ ਇਹਦਾ ਬਣਦਾ ਰੁਤਬਾ ਦਿਵਾਵਾਂਗੇ।
ਤੇ ਹੁਣ ਸਾਹਿਬ ਜਿਵੇਂ ਹੁਣ ਕਹਿ ਰਹੇ ਆ ਵੀ ਅਗਨੀਵੀਰ ਵਾਸਤੇ ਕੋਈ ਅਸੀਂ ਦਰਜਾ ਨਹੀਂ ਦੇ ਸਕਦੇ ਕਾਨੂੰਨੀ ਤੌਰ ਤੇ, ਪਰ ਫਿਰ ਉਹ ਲਗਾਤਾਰ ਅਗਨੀਵੀਰ ਦੀ ਭਰਤੀ ਹਜੇ ਵੀ ਜਾਰੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੋ ਦਿੱਲੀ ਦੀ ਸਰਕਾਰ ਦਾ ਹਾਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਸਭ ਤੋਂ ਮਾੜੀ ਇਹ ਪਾਲਿਸੀ ਬਣਾਈ ਹੈ ਤੇ ਪੰਜਾਬ ਵਾਸਤੇ ਸਭ ਤੋਂ ਖਤਰਨਾਕ ਹੈ ਜਿਹੜੀ ਇਹ ਪਾਲਿਸੀ ਹੈ। ਆਪਣੇ ਬੱਚਿਆਂ ਦੀਆਂ, ਕਿਉਂਕਿ ਆਪਣੇ ਬੱਚੇ ਫੌਜ 'ਚ ਬਹੁਤ ਜਾਂਦੇ ਹੈ। ਇੱਕ ਤਾਂ ਉਹਨਾਂ ਨੇ ਵੈਸੇ ਹੀ ਆਪਣੀ ਗਿਣਤੀ ਘਟਾਤੀ, ਠੀਕ ਹੈ, ਇੱਕ ਵੈਸੇ ਵੀ ਕਿਉਂਕਿ ਆਪਾਂ ਬਾਰਡਰ ਸਟੇਟ ਹੈ, ਨੁਕਸਾਨ ਆਪਣਾ ਹੀ ਹੁੰਦਾ, ਆਪਣੇ ਬੱਚਿਆਂ ਦਾ ਹੁੰਦਾ ਹੈ। ਸੋ ਆਪਣੇ ਵਾਸਤੇ ਇਹ ਬਹੁਤ ਘਾਤਕ ਸਕੀਮ ਹੈ ਦਿੱਲੀ ਸਰਕਾਰ ਦੀ। ਤੇ ਸੀਐਮ ਬਾਰੇ ਵੀ ਤੁਸੀਂ ਸਮਝਦੇ ਹੋ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਸੀ ਕਿ ਉਹ ਨਾ ਕਰਨ ਮੈਂ ਕਰੂੰਗਾ, ਤੇ ਅੱਜ ਉਹ ਵੀ ਲੁਕਿਆ ਬੈਠਾ। ਸੋ ਬੜੀ ਅਫਸੋਸ ਦੀ ਗੱਲ ਹੈ, ਬਹੁਤ ਦੁੱਖ ਹੈ।
ਜਿਵੇਂ ਹੁਣ ਤੁਹਾਡੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਰਾਜਨਾਥ ਨੂੰ ਮਿਲਾਂਗੇ, ਪਰਿਵਾਰ ਨੂੰ ਮਿਲਾਵਾਂਗੇ, ਯਾਨੀ ਕਿ ਕਾਂਗਰਸ ਪਾਰਟੀ ਪੂਰਾ ਜ਼ੋਰ ਲਾਊਗੀ ਪਰਿਵਾਰ ਨਾਲ ਖੜ੍ਹਨ।
ਦੇਖੋ, ਕਾਂਗਰਸ ਪਾਰਟੀ ਕੋਈ ਇਹ ਨਹੀਂ ਕਿ ਅੱਜ ਗੱਲ ਕਰ ਰਹੀ ਹੈ। ਪਾਰਲੀਮੈਂਟ ਇਲੈਕਸ਼ਨਾਂ ਵਿੱਚ ਵੀ ਸਾਡੀ ਪਾਲਿਸੀ ਸੀ ਕਿ ਇਹ ਬੰਦ ਕਰਕੇ ਅਸੀਂ ਰੈਗੂਲਰ ਬੱਚਿਆਂ ਦੀ ਭਰਤੀ ਸ਼ੁਰੂ ਕਰਨੀ ਆ ਤੇ ਇਹਨਾਂ ਬੱਚਿਆਂ ਨੂੰ ਜੋ ਇਹਨਾਂ ਦਾ ਬਣਦਾ ਮਾਣ ਸਨਮਾਨ ਹੈ, ਸਭ ਕੁਝ ਦਵਾਵਾਂਗੇ। ਇਹ ਕੋਈ ਇਹ ਨਹੀਂ ਅਸੀਂ ਅੱਜ ਕਹਿ ਰਹੇ, ਸੋ ਇਹ ਕਾਂਗਰਸ ਪਾਰਟੀ ਦੀ ਪਾਲਿਸੀ।